ਹੈਲੋ ਦੋਸਤੋ, welcome to my channel punjabi tasty food ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ ਅੰਬ ਦਾ ਅਚਾਰ। ਅੰਬ ਦੇ ਅਚਾਰ ਲਈ ਜੀ ਆਪਾਂ ਨੂੰ ਅੰਬ ਕਿਸ ਤਰੀਕੇ ਦਾ ਲੈਣਾ ਚਾਹੀਦਾ ਗਾ, ਅੰਬ ਦੇ ਅਚਾਰ ਨੂੰ ਪਾਉਣ ਦਾ ਅੱਜ ਆਪਾਂ ਤੁਹਾਨੂੰ ਜੀ ਇੱਕ ਬਹੁਤ ਹੀ ਵਧੀਆ ਤਰੀਕਾ ਦੱਸਾਂਗੇ। ਅਗਰ ਤੁਸੀਂ ਮੇਰੇ ਚੈਨਲ ਤੇ ਜੀ ਪਹਿਲੀ ਵਾਰ ਆਏ ਹੋ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਅੰਬ ਦਾ ਅਚਾਰ ਜੀ ਬਣਾਉਣਾ ਬਹੁਤ ਹੀ ਜ਼ਿਆਦਾ ਆਸਾਨ ਹੁੰਦਾ ਗਾ। ਅੱਜ ਆਪਾਂ ਤੁਹਾਨੂੰ ਇਸ ਦਾ ਸਾਰਾ ਮੈਜ਼ਰਮੈਂਟ ਦੱਸਾਂਗੇ। ਇਸ ਦੇ ਲਈ ਜੀ ਆਪਾਂ ਨੂੰ ਦੇਖੋ 2 ਕਿਲੋ ਆਪਾਂ ਨੇ ਅੰਬ ਲਏ ਨੇ। ਇਸ ਨੂੰ ਆਪਾਂ ਨੇ ਮਾਰਕੀਟ ਤੋਂ ਹੀ ਕਟਵਾ ਕੇ ਲੈ ਕੇ ਆਂਦਾ ਗਾ। ਹੁਣ ਆਪਾਂ ਇਸ ਨੂੰ ਜੀ ਚੰਗੀ ਤਰ੍ਹਾਂ 3-4 ਵਾਰ ਇਸ ਨੂੰ ਧੋ ਲੈਣਾ ਗਾ। ਫਾੜੀਆਂ ਤੁਸੀਂ ਇਸ ਦੀਆਂ ਜੀ ਮੋਟੀਆਂ ਜਾਂ ਪਤਲੀਆਂ ਕਟਵਾ ਕੇ ਲਿਆ ਸਕਦੇ ਹੋ, ਜਿੰਨੀ ਕੁ ਤੁਹਾਡੀ ਚੋਇਸ ਆ। ਅੰਬ ਨੂੰ ਜੀ ਆਪਾਂ ਨੇ 3-4 ਵਾਰ ਚੰਗੀ ਤਰ੍ਹਾਂ ਧੋ ਲਿਆ ਗਾ। ਹੁਣ ਆਪਾਂ ਇਸ ਨੂੰ ਜੀ 4 ਘੰਟੇ ਤੇਜ਼ ਧੁੱਪ ਦੇ ਵਿੱਚ ਚੰਗੀ ਤਰ੍ਹਾਂ ਇਸ ਨੂੰ ਸੁਕਾ ਲੈਣਾ ਗਾ, ਤਾਂ ਕਿ ਇਸ ਦੇ ਅੰਦਰ ਜੋ ਵੀ ਪਾਣੀ ਆ ਉਹ ਚੰਗੀ ਤਰ੍ਹਾਂ ਸੁੱਕ ਜਾਵੇ। ਆਪਾਂ ਨੇ ਜੋ ਅੰਬ ਲਿਆ ਜੀ, ਇਹ ਆਪਾਂ ਨੇ ਦੇਸੀ ਅੰਬ ਲਿਆ ਗਾ। ਇੱਕ ਰਾਮ ਕੇਲਾ ਅੰਬ ਹੁੰਦਾ ਜੀ, ਇੱਕ ਹੁੰਦਾ ਗਾ ਦੇਸੀ ਅੰਬ। ਆਪਾਂ ਦੇਸੀ ਅੰਬ ਦਾ ਅਚਾਰ ਪਾ ਕੇ ਇਹ ਤਿਆਰ ਕੀਤਾ ਗਾ। ਜੋ ਆਪਾਂ ਨੇ ਅੰਬ ਲੈਣਾ ਜੀ, ਹਲਕਾ ਜਿਹਾ ਆਪਾਂ ਨੇ ਇਹ ਪੱਕਿਆ ਹੋਇਆ ਅੰਬ ਲੈਣਾ ਗਾ, ਪੂਰੀ ਤਰ੍ਹਾਂ ਕੱਚਾ ਅੰਬ ਆਪਾਂ ਨੇ ਨਹੀਂ ਲੈਣਾ ਗਾ, ਕਿਉਂਕਿ ਇਸ ਦਾ ਅਚਾਰ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦਾ ਗਾ ਜੋ ਥੋੜ੍ਹਾ ਜਿਹਾ ਪੱਕਿਆ ਹੋਇਆ ਹੁੰਦਾ ਗਾ। ਤੁਸੀਂ ਦੇਖ ਸਕਦੇ ਹੋ ਥੋੜ੍ਹਾ ਜਿਹਾ ਇਹ ਯੈਲੋ ਕਲਰ ਦਾ ਗਾ, ਯਾਨੀ ਕਿ ਪੀਲਾ ਕਲਰ ਆ ਇਸ ਦਾ ਹਲਕਾ ਜਿਹਾ। ਬਿਲਕੁਲ ਆਪਾਂ ਨੇ ਜੀ ਇਹ ਦੇਸੀ ਅੰਬ ਲਿਆ ਗਾ। ਦੇਸੀ ਅੰਬ ਦਾ ਹੀ ਅਚਾਰ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦਾ। ਹੁਣ ਆਪਾਂ ਜੀ ਇਸ ਨੂੰ 4 ਘੰਟੇ ਲਈ ਤੇਜ਼ ਧੁੱਪ ਵਿੱਚ ਰੱਖ ਦਵਾਂਗੇ। ਉਨੀ ਦੇਰ ਤੱਕ ਆਪਾਂ ਮਸਾਲਿਆਂ ਨੂੰ ਰੋਸਟ ਕਰਕੇ ਤਿਆਰ ਕਰ ਲੈਂਦੇ ਹਾਂ। 8 ਚਮਚ ਜੀ ਆਪਾਂ ਨੇ ਟੀ ਟੇਬਲ ਸਪੂਨ ਸੌਂਫ ਲਈ ਆ, 8 ਚਮਚ ਹੀ ਆਪਾਂ ਨੇ ਮੇਥੀ ਦਾਣਾ ਲੈਣਾ ਗਾ। ਇਹ ਮੈਜ਼ਰਮੈਂਟ ਜੀ ਆਪਾਂ 2 ਕਿਲੋ ਅੰਬ ਦੇ ਅਚਾਰ ਦਾ ਦੱਸ ਰਹੇ ਹਾਂ। ਹੁਣ ਆਪਾਂ ਇਸ ਨੂੰ ਹਲਕਾ ਜਿਹਾ ਰੋਸਟ ਕਰ ਲੈਣਾ ਗਾ, ਤਾਂ ਕਿ ਇਸ ਦੇ ਅੰਦਰ ਜੋ ਵੀ ਨਮੀ ਆ ਉਹ ਸੁੱਕ ਜਾਵੇ। ਇਸ ਤਰੀਕੇ ਨਾਲ ਜੀ ਹਲਕਾ ਜਿਹਾ ਮਸਾਲਿਆਂ ਨੂੰ ਰੋਸਟ ਕਰਨ ਨਾਲ ਅਚਾਰ ਆਪਣਾ ਬਿਲਕੁਲ ਵੀ ਖਰਾਬ ਨਹੀਂ ਹੁੰਦਾ ਹੈਗਾ। ਜਦੋਂ ਇਹ ਹਲਕਾ ਜਿਹਾ ਠੰਡਾ ਹੋ ਗਿਆ ਜੀ, ਫਿਰ ਆਪਾਂ ਇਸ ਨੂੰ ਗ੍ਰਾਈਂਡ ਕਰ ਲੈਣਾ ਗਾ। ਤੁਸੀਂ ਇਸ ਨੂੰ ਸਾਬਤ ਵੀ ਪਾ ਸਕਦੇ ਹੋ, ਜ਼ਰੂਰੀ ਨਹੀਂ ਕਿ ਆਪਾਂ ਨੇ ਗ੍ਰਾਈਂਡ ਕਰਕੇ ਹੀ ਮਸਾਲਿਆਂ ਨੂੰ ਅੰਬ ਦੇ ਅਚਾਰ ਵਿੱਚ ਪਾਉਣਾ ਗਾ, ਆਪਾਂ ਸਾਬਤ ਵੀ ਪਾ ਸਕਦੇ ਹਾਂ। 4 ਘੰਟੇ ਹੋ ਚੁੱਕੇ ਨੇ ਜੀ, ਅੰਬ ਆਪਣਾ ਦੇਖੋ ਚੰਗੀ ਤਰ੍ਹਾਂ ਸੁੱਕ ਚੁੱਕਿਆ ਗਾ। ਹੁਣ ਆਪਾਂ ਜੀ ਇਸ ਵਿੱਚ ਸੌਂਫ ਤੇ ਮੇਥੀ ਦਾਣਾ ਐਡ ਕਰਾਂਗੇ। ਇਸ ਨੂੰ ਆਪਾਂ ਨੇ ਹਲਕਾ ਜਿਹਾ ਗ੍ਰਾਈਂਡ ਕੀਤਾ ਗਾ, ਜ਼ਿਆਦਾ ਨਹੀਂ, ਲਗਭਗ ਇਹ ਸਾਬਤ ਹੀ ਨੇ।
10 ਚਮਚ ਜੀ ਆਪਾਂ ਨੇ ਨਮਕ ਲਿਆ ਗਾ, ਟੀ ਟੇਬਲ ਸਪੂਨ। ਫੁੱਲ ਭਰ ਕੇ ਨਹੀਂ ਲੈਣਾ ਜੀ ਨਮਕ, ਠੀਕ ਠੀਕ ਹੀ ਪਾਉਣਾ ਗਾ। 3 ਚਮਚ ਜੀ ਆਪਾਂ ਨੇ ਰੈੱਡ ਚਿੱਲੀ ਪਾਊਡਰ ਲਿਆ ਗਾ। 2 ਚਮਚ ਜੀ ਆਪਾਂ ਹਲਦੀ ਦੇ ਲਾਵਾਂਗੇ। 8 ਚਮਚੇ ਜੀ ਆਪਾਂ ਨੇ ਠੀਕ ਠੀਕ ਟੀ ਟੇਬਲ ਸਪੂਨ ਕਲੌਂਜੀ ਲਈ ਆ। ਹੁਣ ਆਪਾਂ ਜੀ ਇਸ ਵਿੱਚ ਵੱਡੀ ਜੋ ਕੜਛੀ ਹੁੰਦੀ ਆ, ਇਹ ਆਪਾਂ ਨੇ 1.5 ਪਾਈ ਆ। ਤੇਲ ਨੂੰ ਆਪਾਂ ਨੇ ਜੀ ਸਰੋਂ ਦੇ ਨੂੰ ਚੰਗੀ ਤਰ੍ਹਾਂ ਕਾੜ ਕੇ ਠੰਡਾ ਕਰਕੇ ਫੇਰ ਹੀ ਆਪਾਂ ਨੇ ਅੰਬ ਦੇ ਅਚਾਰ ਵਿੱਚ ਇਸ ਨੂੰ ਯੂਜ਼ ਕਰਨਾ ਗਾ। ਹੁਣ ਆਪਾਂ ਇਸ ਨੂੰ ਜੀ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਗਾ। ਟੋਟਲ ਇਸ ਨੂੰ ਜੀ 5-6 ਮਿੰਟ ਆਪਾਂ ਇਸੇ ਤਰੀਕੇ ਨਾਲ ਹੀ ਇਸ ਨੂੰ ਮਿਕਸ ਕਰਦੇ ਰਹਿਣਾ ਗਾ, ਤਾਂ ਕਿ ਆਪਣੇ ਜੋ ਮਸਾਲੇ ਨੇ ਅੰਬ ਦੇ ਅਚਾਰ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣ। ਚਮਚ ਨਾਲ ਨਹੀਂ ਹਿਲਾਉਣਾ ਆਪਾਂ ਨੇ, ਹੱਥਾਂ ਨਾਲ ਹੀ ਇਸ ਨੂੰ ਚੰਗੀ ਤਰ੍ਹਾਂ ਮਸਾਲਿਆਂ ਨੂੰ ਅੰਬ ਉੱਪਰ ਚੰਗੀ ਤਰ੍ਹਾਂ ਮੈਸ਼ ਕਰ ਦੇਣਾ ਗਾ, ਤਾਂ ਕਿ ਇਹ ਪੂਰੀ ਤਰ੍ਹਾਂ ਅੰਬ ਨੂੰ ਲੱਗ ਜਾਵੇ ਇਹ ਮਸਾਲਾ। ਆਪਣਾ ਜੋ ਪਰਾਤ ਸੀ ਜੀ ਉਹ ਛੋਟੀ ਸੀ, ਤੁਸੀਂ ਵੀ ਥੋੜ੍ਹੀ ਜਿਹੀ ਵੱਡੇ ਭਾਂਡੇ ਵਿੱਚ ਹੀ ਇਸ ਨੂੰ ਪਾ ਕੇ ਮਿਕਸ ਕਰਿਓ ਮਸਾਲਿਆਂ ਨੂੰ। ਹੁਣ ਆਪਾਂ ਨੇ ਵੱਡੀ ਪਰਾਤ ਲਈ ਹੈ, ਦੇਖੋ ਵੱਡੀ ਪਰਾਤ ਵਿੱਚ ਜੀ ਥੋੜ੍ਹੇ ਜਿਹੇ ਜ਼ਿਆਦਾ ਵਧੀਆ ਮਿਕਸ ਹੋ ਜਾਂਦੇ ਨੇ ਇਹ। 5-7 ਮਿੰਟ ਜੀ ਆਪਾਂ ਇਸ ਨੂੰ ਮਿਕਸ ਕਰਦੇ ਰਹਿਣਾ। ਹੁਣ ਆਪਾਂ ਨੇ ਇੱਕ ਕੜਛੀ ਜੀ ਸਰੋਂ ਦੇ ਤੇਲ ਦੀ ਫਿਰ ਪਾਈ ਆ। 3-4 ਮਿੰਟ ਆਪਾਂ ਹੁਣ ਇਸ ਨੂੰ ਫੇਰ ਮਿਕਸ ਕਰਾਂਗੇ। ਲਗਭਗ ਇਸ ਨੂੰ 10 ਮਿੰਟ ਜੀ ਆਪਾਂ ਇਸੇ ਤਰੀਕੇ ਨਾਲ ਹੀ ਮਿਕਸ ਕਰਦੇ ਰਹਿਣਾ। ਅਚਾਰ ਪਾਉਣ ਦਾ ਇਹ ਸਭ ਤੋਂ ਬੈਸਟ ਤਰੀਕਾ ਗਾ। ਬਹੁਤ ਹੀ ਸਿੰਪਲ ਕੰਮ ਆ ਜੀ ਅੰਬ ਦਾ ਅਚਾਰ ਪਾਉਣਾ। ਤੁਹਾਨੂੰ ਆਪਾਂ ਨੇ 2 ਕਿਲੋ ਅੰਬ ਦੇ ਅਚਾਰ ਦਾ ਮੈਜ਼ਰਮੈਂਟ ਵੀ ਦੱਸ ਦਿੱਤਾ ਗਾ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਮਸਾਲੇਦਾਰ ਅਚਾਰ ਬਣ ਕੇ ਆਪਣਾ ਇਹ ਤਿਆਰ ਹੋਵੇਗਾ। ਦੇਖਣ ਤੋਂ ਹੀ ਪਤਾ ਲੱਗ ਰਿਹਾ ਜੀ। ਹੁਣ ਆਪਾਂ ਜੀ ਇਸ ਨੂੰ ਇੱਕ ਕੱਚ ਦੇ ਜਾਰ ਵਿੱਚ ਪਾ ਲੈਣਾ ਗਾ। ਦੇਖੋ ਕਿੰਨਾ ਵਧੀਆ ਅਚਾਰ ਬਣਿਆ ਜੀ ਆਪਣਾ ਇਹ। 2-3 ਦਿਨਾਂ ਬਾਅਦ ਜੀ ਆਪਾਂ ਇਸ ਵਿੱਚ 3-4 ਕੜਛੀਆਂ ਸਰੋਂ ਦੇ ਤੇਲ ਦੀਆਂ ਹੋਰ ਪਾ ਦੇਣੀਆਂ ਨੇ। ਹੁਣ ਆਪਾਂ ਇਸ ਨੂੰ ਇਸੇ ਤਰੀਕੇ ਨਾਲ ਹੀ ਰੱਖ ਦੇਣਾ ਗਾ 3-4 ਦਿਨਾਂ ਲਈ, ਤੇ ਇਸ ਨੂੰ ਵਿੱਚ ਵਿੱਚ ਦੀ ਆਪਾਂ ਹਲਕਾ ਜਿਹਾ ਸਟਰ ਵੀ ਕਰਦੇ ਰਹਿਣਾ ਗਾ।
ਜਦੋਂ ਵੀ ਆਪਾਂ ਜੀ ਅੰਬ ਦਾ ਅਚਾਰ ਪਾਉਣਾ ਗਾ ਤਾਂ ਆਪਾਂ ਨੂੰ ਇਸ ਤਰੀਕੇ ਦਾ ਅੰਬ ਲੈਣਾ ਚਾਹੀਦਾ। ਆਪਾਂ ਤੁਹਾਨੂੰ ਦੱਸ ਦਿੱਤਾ ਗਾ ਕਿ ਆਪਣੇ ਦੇਸੀ ਅੰਬ ਲੈਣਾ ਗਾ ਤੇ ਹਲਕਾ ਜਿਹਾ ਉਹ ਆਪਾਂ ਨੇ ਪੱਕਿਆ ਹੋਇਆ ਅੰਬ ਹੀ ਲੈਣਾ ਗਾ। ਬਿਲਕੁਲ ਕੱਚਾ ਅੰਬ ਦਾ ਅਚਾਰ ਆਪਾਂ ਨੇ ਨਹੀਂ ਪਾਉਣਾ ਹੈਗਾ, ਥੋੜ੍ਹਾ ਜਿਹਾ ਪੱਕਿਆ ਹੋਇਆ ਅੰਬ ਹੀ ਆਪਾਂ ਨੂੰ ਲੈਣਾ ਚਾਹੀਦਾ ਗਾ ਅਚਾਰ ਲਈ। ਬਹੁਤ ਹੀ ਸਿੰਪਲ ਕੰਮ ਆ ਜੀ ਅੰਬ ਦੇ ਅਚਾਰ ਪਾਉਣਾ। ਅਗਰ ਤੁਹਾਨੂੰ ਜੀ ਇਹ ਅਚਾਰ ਪਾਉਣ ਦੀ ਰੈਸਪੀ ਮੇਰੀ ਤੁਹਾਨੂੰ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਬੈਲ ਆਈਕਨ ਨੂੰ ਜੀ ਪ੍ਰੈਸ ਕਰ ਦਿਆ ਕਰੋ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਉਸ ਦਾ ਨੋਟੀਫਿਕੇਸ਼ਨ ਪਹਿਲਾਂ ਪਹੁੰਚਦਿਆ ਕਰੇ। ਵੀਡੀਓ ਦੇਖਣ ਲਈ ਜੀ ਧੰਨਵਾਦ। Thanks for watching this video.